ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਨਗਰ ਕੀਰਤਨ ਦਿਖਾਲਾਂਗੇ ਪਾਰਮਾ ਦੇ ਵਿੱਚ ਵਿਸਾਖੀ ਦਾ, ਤੇ ਜੋ ਕਿ ਚੱਲ ਰਿਹਾ ਆ, ਤੇ ਨਾਲ ਤੁਸੀਂ ਵੀ ਕਰੋ ਦਰਸ਼ਨ ਮਹਾਰਾਜ ਦੇ, ਤੇ ਨਾਲ ਤੁਹਾਨੂੰ ਮੇਲਾ ਦਿਖਾਉਂਦੇ ਆ, ਨਾਲੇ ਵਿਸਾਖੀ ਮੇਲਾ ਕਹਿ ਲਓ, ਤੇ ਨਾਲ ਸਾਰੇ ਜੋ ਵੀ ਇੱਥੇ ਜਿੱਦਾਂ ਵੀ ਆ ਸਰਬੱਤ ਦੇ ਭਲੇ ਲਈ ਹੁੰਦਾ ਆ।
ਇਹ ਪਾਰਮਾ ਜਿਹੜਾ ਨਗਰ ਕੀਰਤਨ ਹੁੰਦਾ, ਇਹ ਵੱਡਾ ਨਗਰ ਕੀਰਤਨ ਹੁੰਦਾ, ਇੱਕੋ ਹੀ ਨਗਰ ਕੀਰਤਨ ਹੁੰਦਾ ਜਿੱਦਾਂ
ਇੱਥੇ ਪਾਰਮਾ ਦੇ ਵਿੱਚ।
ਹਾਂਜੀ, ਇਹ ਚੈਂਤਰੋ ਵੱਲ ਜਾਂਦਾ ਜਿੱਦਾਂ, ਚੈਂਤਰੋ 'ਚ ਘੁੰਮ ਕੇ ਸਾਰੇ, ਬਾਕੀ ਤੁਹਾਨੂੰ ਦਰਸ਼ਨ ਕਰਾ ਦਿੰਦੇ ਨਾਲ ਨਾਲ, ਦੇਖਿਓ ਤੁਸੀਂ ਵੀ।
ਤੇ ਆ ਜਾਓ, ਚੱਲਦੇ ਆ ਆਪਾਂ ਸਾਰੇ ਜਣੇ, ਤੇ ਕਰੋ ਤੁਸੀਂ ਵੀ ਦਰਸ਼ਨ ਨਾਲੇ। ਸਤਿ ਸ੍ਰੀ ਅਕਾਲ।
ਮੱਥਾ ਟੇਕਣਾ, ਜੋੜੇ ਤਾਰ ਕੇ ਉੱਪਰ ਨੂੰ, ਹੋਰ ਉੱਪਰ ਨੂੰ। ਜੋੜੇ ਤਾਰ ਕੇ ਵਾਹਿਗੁਰੂ ਜੀ। ਉਹ ਬਾਅਦ ਚ।
ਲੈ ਜਾਓ, ਲੈ ਜਾਓ, ਅੱਗੇ ਹੋ ਜਾਓ।
ਪੂਰਨ ਤੂੰ ਪਰਮਾਤਮਾ ਦਾ ਸਰਬ ਤੇਰਾ ਹੈ ਖੇਲ।
ਦੁਖ ਸਿਮਰਤ ਸੁਖ ਪਾਈਆ। ਸਭ ਤੁਠਾ ਬੁਝਾਈ, ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਓ ਭਾਈ, ਅੰਮ੍ਰਿਤ ਨਾਮ ਨਿਧਾਨ ਹੈ ਮਿਲ। ਮਿਲ ਪੀਵੋ ਭਾਈ, ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਅੰਮ੍ਰਿਤ ਨਾਮ ਨਿਧਾਨ ਹੈ। ਪੀਵੋ ਭਾਈ, ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਅੰਮ੍ਰਿਤ ਨਾਮ ਨਿਧਾਨ ਹੈ।
Pronto? Erika!
ਕਰ ਸੇਵਾ ਪਰਬ੍ਰਹਮ ਗੁਰ, ਕਰ ਸੇਵਾ ਪਰਬ੍ਰਹਮ ਗੁਰ।
Eh?
ਕਰ ਸੇਵਾ ਪਰਬ੍ਰਹਮ ਗੁਰ, ਕਰ ਸੇਵਾ ਪਰਬ੍ਰਹਮ ਗੁਰ।
Noi siamo già partiti.
ਕਰ ਸੇਵਾ ਪਰਬ੍ਰਹਮ ਗੁਰ, ਕਰ ਸੇਵਾ ਪਰਬ੍ਰਹਮ ਗੁਰ। ਭੁਖ ਰਹੈ ਨ ਕਾਈ, ਨ ਜਾਣਾ ਦੂਆ ਤੀਆ। ਅਵਰ ਨ ਜਾਣਾ ਦੂਆ ਤੀਆ, ਅਵਰ ਨ ਜਾਣਾ ਦੂਆ ਤੀਆ। ਅਵਰ ਨ ਜਾਣਾ ਦੂਆ ਤੀਆ, ਅਵਰ ਨ ਜਾਣਾ ਅਵਰ ਨ ਜਾਣਾ ਤੂੰ ਆਤੀਆ, ਅਵਰ ਨ ਜਾਣਾ ਤੂੰ ਆਤੀਆ। ਅੰਮ੍ਰਿਤ ਨਾਮ ਨਿਧਾਨ ਹੈ, ਅੰਮ੍ਰਿਤ ਨਾਮ ਨਿਧਾਨ ਹੈ।
ਵਾਹਿਗੁਰੂ ਵਾਹਿਗੁਰੂ। ਸਾਧ ਸੰਗਤ ਜੀ, ਜਿਸ ਤਰ੍ਹਾਂ ਗੁਰੂ ਸਾਹਿਬ ਜੀ ਦੀ ਪਾਲਕੀ ਦੇ ਪਿੱਛੇ ਪਿੱਛੇ ਸੰਗਤਾਂ ਸ਼ਬਦ ਪੜ੍ਹਦੀਆਂ ਹੋਈਆਂ ਆਪਣੇ ਚਾਲੇ ਪਾ ਰਹੇ ਨੇ, ਅੱਗੇ ਅੱਗੇ ਪੰਜ ਸਿੰਘ ਨਿਸ਼ਾਨ ਸਾਹਿਬ ਵਾਲੇ, ਪੰਜ ਗੁਰੂ ਦੇ ਪਿਆਰੇ, ਪਿੱਛੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ, ਉਸ ਤੋਂ ਪਿੱਛੇ ਸੰਗਤਾਂ ਅਰਦਾਸ ਕਰਦੀਆਂ ਹੋਈਆਂ ਚਿੱਠੀਆਂ ਪਾਈਆਂ ਗਈਆਂ, ਕੁਛ ਮਸੰਦਾਂ ਦੇ ਹੱਥ ਸੁਨੇਹੇ ਭੇਜੇ ਗਏ ਤੇ ਕਲਗੀ ਵਾਲੇ ਪਾਤਸ਼ਾਹ ਜੀ ਨੇ ਇਕੱਠ ਦੱਸਦਿਆਂ ਜਿਸ ਤਰ੍ਹਾਂ ਡਰਪੋਕਾਂ ਨੂੰ
ਜੀ ਨਾਮ ਹੈ ਹਜੂਰ ਮੇਰਾ ਦਇਆ ਰਾਮ ਜੀ, ਖੱਤਰੀ ਹੈ ਜਾਤ ਮੈਂ ਹਾਂ ਬੰਦਾ ਆਮ ਜੀ, ਖੱਤਰੀ ਹੈ ਜਾਤ ਮੈਂ ਹਾਂ ਬੰਦਾ ਆਮ ਜੀ।
ਰਹਿੰਦਾ ਲਾਹੌਰ ਚ ਪੁਰਾਣੀ ਪਾਤਸ਼ਾਹ, ਹੋ ਜੇ ਮੇਰੀ ਸਫਲ ਜਵਾਨੀ ਪਾਤਸ਼ਾਹ, ਹੋ ਜੇ ਮੇਰੀ ਸਫਲ ਜਵਾਨੀ ਪਾਤਸ਼ਾਹ।
ਬਸ ਮੈਂ ਤਾਂ ਇੱਕੋ ਦਾਖਲਾ, ਮੰਜ਼ਿਲ ਤੇ ਪਹੁੰਚਾਂ ਛੇਤੀ ਮੁੱਕੇ ਫਾਸਲਾ, ਮੰਜ਼ਿਲ ਤੇ ਪਹੁੰਚਾਂ ਛੇਤੀ ਮੁੱਕੇ ਫਾਸਲਾ।
ਕਰਨੀ ਕੀ ਦੁਨੀਆ ਏ ਫਾਨੀ ਪਾਤਸ਼ਾਹ, ਹੋ ਜੇ ਮੇਰੀ ਸਫਲ ਜਵਾਨੀ ਪਾਤਸ਼ਾਹ, ਹੋ ਜੇ ਮੇਰੀ ਸਫਲ ਜਵਾਨੀ ਪਾਤਸ਼ਾਹ।
ਕੱਢ ਲਓ, ਕੱਢ ਲਓ, ਬਸ ਸਹੀ ਆ।
ਆਏ ਨੇ ਸਟੇਜ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਨੂੰ ਬਾਂਹ ਤੋਂ ਪਕੜ ਕੇ ਤੰਬੂ ਦੇ ਵਿੱਚ ਲੈ ਗਏ ਨੇ। ਤੰਬੂ ਚਾਰ ਚੁਫੇਰੇ ਤੋਂ ਬੰਦ ਹੈ। ਆਵਾਜ਼ ਆਈ ਹੈ,
ਖਾਲਸਾ ਮੇਰੋ ਰੂਪ ਹੈ ਖਾਸ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ। ਖਾਲਸੇ ਮੈਂ ਹਉ ਕਰੋ ਨਿਵਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਜਬ ਲਗ ਖਾਲਸਾ ਰਹੋ ਨਿਆਰਾ, ਜਬ
ਹਾਂ, ਇੱਥੇ ਹੀ ਹੋ ਤੁਸੀਂ?
ਹਾਂਜੀ, ਹਾਂਜੀ, ਹਾਂਜੀ।
ਵਾਹਿਗੁਰੂ। ਵਾਹਿਗੁਰੂ। ਬੋਲੇ ਸੋ ਨਿਹਾਲ। ਆਇਓ ਵਾਹਿਗੁਰੂ ਜੀ, ਗਰਮਾ ਗਰਮ ਛੋਲੇ ਸਮੋਸੇ, ਗਰਮਾ ਗਰਮ ਸਾਗ, ਮੱਕੀ ਦੀ ਰੋਟੀ, ਵੇਰਕਾ ਦੀ ਲੱਸੀ। ਆਇਓ ਵਾਹਿਗੁਰੂ ਜੀ, ਰੈੱਡ ਬੁੱਲ। ਆਇਓ, ਗਰਮਾ ਗਰਮ ਟਿੱਕੀਆਂ।
ਮੂਰਤਾਂ ਚੋਂ ਫਿਰੂ ਬਾਣੀ ਰਾ, ਬਾਣੀ ਪੜ੍ਹ ਜਨਮ ਸਵਾਰੂ ਖਾ, ਹੋ ਜਾਰੂ ਖਾਲਸਾ। ਘੋਲੀਆ ਓਏ ਕਲਮ ਤੇ ਜਾਏ ਖੰਡਾ, ਖੂ ਜਰਨੈਲ ਸਿੰਘ ਉੱਚਾ ਝੰਡਾ ਬਈ।
ਤੈਂ ਕਿਹੜੇ ਰੰਗ ਦੀ ਲੈਣੀ ਹੈ, ਦੱਸ ਮੈਨੂੰ, ਕਿਹੜੇ ਰੰਗ ਦੀ ਲੈਣੀ ਹੈ?